ਡੇਰਾ ਬਾਬਾ ਨਾਨਕ ਦਾਣਾ ਮੰਡੀ 'ਚ ਜਿਹੜੀ ਕਣਕ ਦੀ ਖਰੀਦ ਆ, ਉਹ ਅੱਜ ਸ਼ੁਰੂ ਹੋ ਗਈ ਹੈ ਤੇ ਮੈਂ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਕਰਦਾ ਕਿ ਆਪਣੀ ਫਸਲ ਨੂੰ ਸੁਕਾ ਕੇ ਵਧੀਆ ਢੰਗ ਨਾਲ ਤੁਸੀਂ ਮੰਡੀ 'ਚ ਲੈ ਕੇ ਆਓ। ਗਿੱਲੀ ਕਣਕ ਬਿਲਕੁਲ ਨਾ ਲੈ ਕੇ ਆਓ, ਜਿਹਦੇ ਨਾਲ ਤੁਹਾਨੂੰ ਵੀ ਪਰੇਸ਼ਾਨੀ ਆਊਗੀ, ਸਟਾਫ ਨੂੰ ਵੀ ਪਰੇਸ਼ਾਨੀ ਆਊਗੀ। ਇਸ ਕਰਕੇ ਸੁਕਾ ਕੇ ਫਸਲ ਜਿਹੜੀ ਮੰਡੀਆਂ ਤੱਕ ਲੈ ਕੇ ਆਓ। ਤਾਂ ਆਉਂਦਿਆਂ ਸਾਰ ਹੀ ਉਹਨਾਂ ਦੀ ਸਫਾਈ ਹੋ ਕੇ ਤਾਂ ਜਿਹੜਾ ਬਾਰਦਾਨਾ ਮੰਡੀਆਂ 'ਚ ਆ ਗਿਆ। ਤਾਂ ਲੋਕਾਂ ਨੂੰ ਕੋਈ ਪਰੇਸ਼ਾਨੀ ਜਿਹੜੀ ਜ਼ਿਮੀਂਦਾਰਾਂ ਨੂੰ ਉੱਥੇ ਮੰਡੀ
ਕਿਸਾਨਾਂ ਲਈ ਪੂਰੇ ਪ੍ਰਬੰਧ ਕੀਤੇ ਗਏ, ਜਿਸ ਤਰ੍ਹਾਂ ਕਿ ਮੌਸਮ ਖਰਾਬ ਹੈ?
ਬਿਲਕੁਲ, ਕਿਸਾਨਾਂ ਵਾਸਤੇ ਪੂਰੇ ਪ੍ਰਬੰਧ ਨੇ ਜੀ। ਨਵੇਂ ਸ਼ੈੱਡ ਬਣ ਕੇ ਡੇਰਾ ਬਾਬਾ ਨਾਨਕ ਮੰਡੀ 'ਚ ਤਿਆਰ ਵੀ ਹੋਏ ਨੇ। ਮੇਰੇ ਖਿਆਲ ਜ਼ਿਲ੍ਹੇ ਗੁਰਦਾਸਪੁਰ ਤੋਂ ਜੇ ਮੈਂ ਸਭ ਤੋਂ ਵਧੀਆ ਮੰਡੀ ਗਿਣਾਂ, ਇਸ ਵੇਲੇ ਡੇਰਾ ਬਾਬਾ ਨਾਨਕ ਦੀ ਦਾਣਾ ਮੰਡੀ ਹੈ।
ਸਰ, ਅੱਜ ਤੁਸੀਂ ਪਹਿਲੇ ਦਿਨ ਖਰੀਦ ਵਾਸਤੇ ਆਏ ਹੋ ਤੇ ਮਾਰਕੀਟ ਕਮੇਟੀ ਦਾ ਕੋਈ ਨੁਮਾਇੰਦਾ ਇੱਥੇ ਨਹੀਂ ਹੈਗਾ, ਕੀ ਕਹਿਣਾ?
ਉਹ ਥੋੜ੍ਹੇ ਉਹਨਾਂ ਨੂੰ ਸੀਗੀ ਪਰੇਸ਼ਾਨੀ, ਕਿਤੇ ਝਗੜਾ ਸ਼ਾਹਪੁਰ ਕਿਰਾਇਆ ਪਿਆ ਸੀਗਾ, ਉਹ ਆ ਗਏ ਨੇ ਮੁਲਾਜ਼ਮ। ਬਾਕੀ ਥੋੜ੍ਹਾ ਬਹੁਤਾ ਪਹਿਲੇ ਦਿਨ ਸ਼ੁਰੂਆਤ 'ਚ ਹੁੰਦਾ ਹੀ ਹੈ, ਕੁਛ ਲੇਟ ਲੱਗਿਆ, ਪਰੇਸ਼ਾਨੀ ਇੱਕ ਅੱਧੇ ਦਿਨ 'ਚ ਉਹਨਾਂ ਨੂੰ ਆਈ ਹੋਊਗੀ। ਉੱਥੇ ਆੜ੍ਹਤੀਆਂ ਦੀ ਕੁਝ ਦਾਣਾ ਮੰਡੀ ਦੇ ਫੜਾਂ ਨੂੰ ਲੈ ਕੇ ਸੀਗੀ ਪਰੇਸ਼ਾਨੀ, ਉਹ ਦੂਰ ਹੋ ਗਈ, ਆ ਗਏ ਨੇ ਮੁਲਾਜ਼ਮ।
ਇਹਨਾਂ ਤੋਂ ਕੀ ਉਮੀਦ ਕਰਦੇ ਵੀ ਅੱਗੋਂ ਤੋਂ ਕੰਮ ਠੀਕ ਕਰਨਗੇ?
ਬਿਲਕੁਲ ਵਧੀਆ ਕੰਮ ਕਰਨਗੇ ਜੀ। ਮੈਂ ਕਹਿ ਕੇ ਚੱਲਿਆ ਕਿ ਡਿਊਟੀ ਨੂੰ ਡਿਊਟੀ ਸਮਝੋ, ਹਾਜ਼ਰੀ ਜਿਹੜੀ ਤੁਹਾਡੀ ਯਕੀਨੀ ਹੋਣੀ ਚਾਹੀਦੀ ਮੰਡੀਆਂ 'ਚ, ਤਾਂ ਕਿਸੇ ਕਿਸਾਨ ਨੂੰ ਪਰੇਸ਼ਾਨੀ ਨਹੀਂ ਹੋਣੀ ਚਾਹੀਦੀ।
ਧੰਨਵਾਦ।
ਚਲੋ।